ਕਿ ਇੱਕ ਅੰਗ, ਇੱਕ ਅੰਗ ਮੈਂ ਕਹਿ ਰਿਹਾ, ਇੱਕ ਅੰਗ ਰੋਜ਼ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੋ ਖੁਦ, ਤੇ 4 ਸਾਲਾਂ 'ਚ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਂਦੇ ਆ। ਜੇ ਥੋੜ੍ਹਾ ਜਿਹਾ ਉਦਮ ਕਰ ਲਈਏ, ਚਾਰ ਅੰਗ ਸਿਰਫ, ਸਿਰਫ ਚਾਰ ਅੰਗ ਪਾਠ ਰੋਜ਼ ਕਰੋ ਪਿਆਰਿਓ, ਇੱਕ ਸਾਲ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣਗੇ। ਫਿਰ ਅਰਜ਼ ਆਪਾਂ ਕੀ ਕਹਾਂਗੇ ਜੀ? ਲੜਦੇ ਜ਼ਰੂਰ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ। ਚਾਹੀਦਾ ਵੀ ਇਹ ਕਿ ਸਿੱਖ ਆਪਣੇ ਗੁਰੂ ਦੇ ਸਤਿਕਾਰ ਵਿੱਚ ਆਪਣਾ ਆਪ ਕੁਰਬਾਨ ਕਰਦਾ ਹੈ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਖਬਾਰਾਂ ਰੋਜ਼ ਕਿੰਨੀਆਂ ਪੜ੍ਹਦੇ ਆ? ਅੱਜ ਕਹਿੰਦੇ ਆ ਜੀ, ਆਮ ਲੋਕ ਕਹਿੰਦੇ ਸਮਾਂ ਨਹੀਂ। ਸਭ ਤੋਂ ਵੱਡਾ ਝੂਠ ਹੈ ਸਮਾਂ ਨਹੀਂ। ਅਨਪੜ੍ਹ ਤੋਂ ਅਨਪੜ੍ਹ ਬੰਦਾ ਵੀ, ਮੈਨੂੰ ਬਖਸ਼ ਦਿਆ ਜੇ, ਪੇਂਡੂ ਬੰਦੇ ਵੀ 24 ਘੰਟਿਆਂ ਵਿੱਚ 5-7 ਘੰਟੇ ਫੋਨ ਤੇ ਰਹਿੰਦੇ ਰਹਿੰਦੇ। ਮੈਂ ਇਸ ਕਰਕੇ ਥੋੜ੍ਹਾ ਜਿਹਾ ਮੇਰਾ ਜ਼ੋਰ ਇੱਕੋ ਹੁੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿੱਦਣ ਸਿੱਖ ਪੜ੍ਹੇਗਾ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਜਿੱਦਣ ਡੁੱਬੇਗਾ, ਹਕੀਕਤ ਇਹ ਵੇ, ਇਹਦੇ ਅੰਦਰ ਸ਼ਬਦ ਵੱਡੀ ਤਬਦੀਲੀ ਲਿਆ।